ਆ ਵੇਖੋ, ਭਗਵੰਤ ਮਾਨ ਸਰਕਾਰ ਦਾ ਬੇੜਾ ਗਰਕ ਹੋ ਗਿਆ ਵਾ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਢਹਿ ਢੇਰੀ ਕਰ ਦਿੱਤੀ ਆ। ਤੇ ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਆ, ਉਹ ਅੱਜ ਸਰਕਾਰ ਦਾ ਪੱਖ ਲੈ ਕੇ ਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਦੀਆਂ ਫਸਲਾਂ ਵਾਹ ਰਹੀ ਹੈ, ਧੜਾ ਧੜ ਉਹਨਾਂ ਦੇ ਕਬਜ਼ੇ ਕਰ ਰਹੀ ਆ। ਸੋ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਆ, ਵੀਡੀਓ ਵੇਖ ਕੇ ਜਿੰਨੀ ਜਲਦੀ ਹੁੰਦਾ ਵਾ ਵਿਣਗ ਸੂਬਾ ਸਿੰਘ ਵਿਖੇ ਦੁਲਚੀਪੁਰ ਦੀ ਹੱਦ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ। ਮੇਰੇ ਵੀ ਤਗੜੇ ਹੋ ਕੇ, ਜੇ ਆਪਾਂ ਕਬਜ਼ੇ ਰੋਕਣੇ ਆ ਤੇ ਨਹੀਂ ਤੇ ਜਿੰਨਾ ਚਿਰ ਲੋਕਾਂ ਨੂੰ ਅਜੇ ਪੂਰਾ ਰੇਟ ਨਹੀਂ ਮਿਲਿਆ, ਪੂਰਾ ਮੁਆਵਜ਼ਾ ਨਹੀਂ ਮਿਲਿਆ, ਲੋਕਾਂ ਦੇ ਮਸਲੇ ਨਹੀਂ ਹੱਲ, ਜਿਹੜਾ ਦੋ ਹਜ਼ਾਰ ਤੇਰਾਂ ਐਕਟ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਗਿਆ, ਤੁਹਾਡੀ ਬੇਨਤੀ ਆ ਸਰਕਾਰ ਪਿੱਛੇ ਜਾਵੇ ਤੇ ਦੋ ਹਜ਼ਾਰ ਤੇਰਾਂ ਐਕਟ ਲਾਗੂ ਕਰੇ ਤੇ ਫਿਰ ਜ਼ਮੀਨਾਂ 'ਤੇ ਕਬਜ਼ੇ ਕਰਨ ਆਵੇ, ਨਹੀਂ ਤੇ ਇੱਥੇ ਸਿਰ ਲੱਗਣਗੇ। ਬਸ ਉਹ ਜਿੰਨੇ ਕਿਸਾਨ ਮਜ਼ਦੂਰ ਇਹ ਪਹੁੰਚੋ, ਆਪਾਂ ਸੀਸ ਦੇਣ ਨੂੰ ਤਿਆਰ ਆ, ਸਿਰ ਦੇਣ ਨੂੰ ਤਿਆਰ ਆ, ਗੱਡੀਆਂ ਦੇ ਥੱਲੇ ਸਿਰ ਦੇਵਾਂਗੇ, ਸਰਕਾਰ ਦੀਆਂ ਗੋਲੀਆਂ ਖਾਵਾਂਗੇ। ਤਕੜੇ ਹੋ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲਾ ਜੋ ਗੁੱਸੇ 'ਚ ਹੱਸਣਾ ਨਹੀਂ ਆ, ਹੱਸਣ ਵਾਲਾ ਕੰਮ ਲੰਘ ਗਿਆ। ਹਾਂ ਸਾਰੇ
ਲਾਓ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਫੋਨ ਲਾਓ, ਤੁਸੀਂ ਗੱਲਾਂ ਨਾ ਕਰੋ।
ਹਾਸਾ ਜਿਹਾ ਸਾਡਾ ਬੰਦ ਕਰ ਇੰਨੀ ਕਾਹਲੀ ਕੀ ਮੈਂ ਤਾਂ ਇਸੇ ਕਰਕੇ।
ਮੈਂ ਫੋਨ ਘਰੇ ਛੱਡ ਆਇਆ ਕਾਲੀ ਕਾਲੀ।